ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ ਤੇ ਮੈਂ ਹਾਂ ਨਵਦੀਪ ਸ਼ਰਮਾ। ਨਜ਼ਰ ਪਾਉਂਦੇ ਹਾਂ ਦੇਸ਼ ਅਤੇ ਦੁਨੀਆ ਦੀਆਂ ਵੱਡੀਆਂ ਖਬਰਾਂ ਤੇ। ਦੁਨੀਆ ਭਰ ਦੇ ਵਿੱਚ ਮਨਾਇਆ ਜਾ ਰਿਹਾ ਰੱਖੜੀ ਦਾ ਤਿਉਹਾਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਦੇਸ਼ ਵਾਸੀਆਂ ਨੂੰ ਦਿੱਤੀ ਵਧਾਈ। ਮੰਕੀ ਪਾਕਸ ਸਥਿਤੀ ਦੀ ਲਗਾਤਾਰ ਨਿਗਰਾਨੀ ਰੱਖ ਰਹੇ PM Modi, ਪ੍ਰਧਾਨ ਮੰਤਰੀ ਦੇ ਪ੍ਰਮੁੱਖ ਸਕੱਤਰ ਪੀਕੇ ਮਿਸ਼ਰਾ ਨੇ ਦੇਸ਼ 'ਚ ਸਮੀਖਿਆ ਕਰਨ ਲਈ ਕੀਤੀ ਉੱਚ ਪੱਧਰੀ ਮੀਟਿੰਗ। ਝਾਰਖੰਡ ਦੇ ਸਾਬਕਾ CM ਚੰਪਾਈ ਸੋਰੇਨ ਅੱਜ ਲੈ ਸਕਦੇ ਹਨ ਭਾਜਪਾ ਦੀ ਮੈਂਬਰਸ਼ਿਪ, 6 ਵਿਧਾਇਕਾਂ ਨਾਲ ਦਿੱਲੀ ਹੋਏ ਰਵਾਨਾ। ਮਲੇਸ਼ੀਆ ਦੇ PM ਅਨਵਰ ਅੱਜ ਆਉਣਗੇ ਭਾਰਤ, 3 ਦਿਨਾਂ ਦੌਰੇ ਦੌਰਾਨ ਕਈ ਸਮਝੌਤਿਆਂ ਤੇ ਦਸਤਖਤ ਹੋਣ ਦੀ ਜਤਾਈ ਜਾ ਰਹੀ ਉਮੀਦ। ਅਮਰੀਕੀ ਵਿਦੇਸ਼ ਮੰਤਰੀ ਬਲਿੰਕਨ ਪਹੁੰਚੇ ਇਜ਼ਰਾਈਲ, ਕਰਨਗੇ ਨੇਤਨਯਾਹੂ ਨਾਲ ਮੁਲਾਕਾਤ, ਜੰਗਬੰਦੀ ਲਈ ਯਤਨ ਜਾਰੀ। ਬੰਗਲਾਦੇਸ਼ ਦੇ ਅੰਤਰਿਮ ਸਰਕਾਰ ਦੇ ਮੁਖੀ ਮੁਹੰਮਦ ਯੂਨਸ ਨੇ ਸ਼ੇਖ ਹਸੀਨਾ ਤੇ ਲਾਏ ਗੰਭੀਰ ਆਰੋਪ, ਕਿਹਾ ਸੱਤਾ ਲਈ ਸ਼ੇਖ ਹਸੀਨਾ ਨੇ ਬੰਗਲਾਦੇਸ਼ ਦੀਆਂ ਸੰਵਿਧਾਨਕ ਸੰਸਥਾਵਾਂ ਨੂੰ ਕੀਤਾ ਤਬਾਹ। ਸ਼ੇਖ ਹਸੀਨਾ ਖਿਲਾਫ ਕਤਲ ਦਾ ਮਾਮਲਾ ਦਰਜ, ਨਸਲਕੁਸ਼ੀ ਸਮੇਤ ਹੁਣ ਤੱਕ 12 ਮਾਮਲਿਆਂ 'ਚ ਬਣਾਇਆ ਗਿਆ ਦੋਸ਼ੀ। ਬੰਗਲਾਦੇਸ਼ ਵਿੱਚ ਹਿੰਸਾ ਤੋਂ ਬਾਅਦ ਹੁਣ ਖਤਰੇ ਵਿੱਚ ਹਿੰਦੂਆਂ ਦੀਆਂ ਨੌਕਰੀਆਂ, ਮੰਗੇ ਜਾ ਰਹੇ ਅਸਤੀਫੇ। ਰਾਹੁਲ ਗਾਂਧੀ ਨੇ ਭਾਜਪਾ ਤੇ ਕੀਤਾ ਜ਼ਬਾਨੀ ਹਮਲਾ, ਬੋਲੇ ਮੋਦੀ ਸਰਕਾਰ RSS ਰਾਹੀਂ ਭਰਤੀ ਕਰ ਰਹੀ ਲੋਕ ਸੇਵਕ। ਚੰਪਾਈ ਸੋਰੇਨ ਦੀ ਝਾਰਖੰਡ ਮੁਕਤੀ ਮੋਰਚਾ ਖਿਲਾਫ ਬਗਾਵਤ, ਕਿਹਾ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾ ਕੇ ਕੀਤੀ ਮੇਰੀ ਬੇਇੱਜ਼ਤੀ, ਮੇਰੇ ਲਈ ਸਾਰੇ ਵਿਕਲਪ ਖੁੱਲੇ। ਚੰਪਾਈ ਸੋਰੇਨ ਦੇ ਦਲ ਬਦਲਣ ਤੇ ਜੀਤਨ ਰਾਮ ਮਾਂਝੀ ਨੇ ਜਤਾਈ ਖੁਸ਼ੀ, ਕਿਹਾ ਐਨਡੀਏ 'ਚ ਟਾਈਗਰ ਦਾ ਸਵਾਗਤ। ਸਿੱਧਰਮਈਆ ਖਿਲਾਫ ਮੁਕੱਦਮੇ ਖਿਲਾਫ ਕਾਂਗਰਸ ਅੱਜ ਕਰੇਗੀ ਵਿਰੋਧ, 22 ਅਗਸਤ ਨੂੰ ਸੱਦੀ ਵਿਧਾਇਕ ਦਲ ਦੀ ਬੈਠਕ। ਖਤਰਨਾਕ ਮੋੜ ਤੇ ਪੁੱਜੀ ਰੂਸ ਯੂਕਰੇਨ ਦੀ ਜੰਗ, ਜਵਾਬੀ ਕਾਰਵਾਈ ਵਿੱਚ ਰੂਸੀ ਫੌਜ ਨੇ ਕੀਵ ਤੇ ਦਾਗੀ ਮਿਸਾਈਲ। ਕੋਸਟ ਗਾਰਡ ਦੇ ਡੀਜੀ ਰਾਕੇਸ਼ ਪਾਲ ਦੀ ਦਿਲ ਦਾ ਦੌਰਾ ਪੈਣ ਨਾਲ ਹੋਈ ਮੌਤ, ਰੱਖਿਆ ਮੰਤਰੀ ਨਾਲ ਪ੍ਰੋਗਰਾਮ 'ਚ ਹੋਣਾ ਸੀ ਸ਼ਾਮਲ, ਪਿਛਲੇ ਸਾਲ ਹੀ ਸੰਭਾਲਿਆ ਸੀ ਅਹੁਦਾ। ਕੋਲਕਾਤਾ ਡਾਕਟਰ ਕਤਲ ਮਾਮਲੇ ਵਿੱਚ CBI ਨੇ ਸ਼ੁਰੂ ਕੀਤੀ ਮੁਲਜ਼ਮ ਦੇ ਮਨੋਵਿਗਿਆਨਿਕ ਟੈਸਟ ਦੀ ਪ੍ਰਕਿਰਿਆ, ਹੋ ਸਕਦੇ ਹਨ ਅਹਿਮ ਖੁਲਾਸੇ। ਕੋਲਕਾਤਾ ਡਾਕਟਰ ਕਤਲ ਮਾਮਲੇ ਵਿੱਚ ਸੁਪਰੀਮ ਕੋਰਟ ਨੇ ਲਿਆ ਖੁਦ ਨੋਟਿਸ, 3 ਜੱਜਾਂ ਦੀ ਬੈਂਚ ਕਰੇਗੀ ਸੁਣਵਾਈ। ਕੋਲਕਾਤਾ ਕਤਲ ਮਾਮਲੇ ਦੀ ਪੀੜਤਾ ਦੀ ਡਾਇਰੀ ਦੇ ਕਈ ਪੰਨੇ ਗਾਇਬ, ਦਿੱਲੀ 'ਚ ਸੜਕ ਤੇ ਮਰੀਜ਼ਾਂ ਦਾ ਇਲਾਜ ਕਰਨਗੇ ਡਾਕਟਰ, ਹੜਤਾਲ ਦਾ ਅੱਜ 9ਵਾਂ ਦਿਨ। ਰਾਜਸਥਾਨ 'ਚ ਡਾਕਟਰਾਂ ਦੀ ਹੜਤਾਲ ਕਾਰਨ ਵਿਗੜੇ ਹਾਲਾਤ, ਸਿਹਤ ਸੇਵਾਵਾਂ ਦਾ ਜਾਇਜ਼ਾ ਲੈਣ ਹਸਪਤਾਲ ਪਹੁੰਚੇ ਸਿਹਤ ਮੰਤਰੀ। ਦਿੱਲੀ ਵਿੱਚ ਸਿਹਤ ਮੰਤਰਾਲੇ ਦੇ ਸਾਹਮਣੇ ਸੜਕ ਤੇ OPD ਸੇਵਾਵਾਂ ਦੇਣਗੇ ਡਾਕਟਰ, ਭਾਜਪਾ ਨੇ ਫਿਰ ਕੀਤੀ ਮਮਤਾ ਬੈਨਰਜੀ ਦੇ ਅਸਤੀਫੇ ਦੀ ਮੰਗ। 5 ਲੱਖ ਤੋਂ ਵੱਧ ਸ਼ਰਧਾਲੂਆਂ ਨੇ ਇਸ ਸਾਲ ਕੀਤੇ ਬਾਬਾ ਬਰਫਾਨੀ ਦੇ ਦਰਸ਼ਨ, ਅਮਰਨਾਥ ਯਾਤਰਾ ਅੱਜ ਹੋਵੇਗੀ ਸਮਾਪਤ। ਬਿਹਾਰ ਵਿੱਚ ਖਾਣਾ ਖਾਣ ਤੋਂ ਬਾਅਦ ਵਿਗੜੀ 250 ਜਵਾਨਾਂ ਦੀ ਸਿਹਤ, ਉਲਟੀਆਂ ਤੇ ਦਸਤ ਦੀ ਸ਼ਿਕਾਇਤ ਤੋਂ ਬਾਅਦ ਹਸਪਤਾਲ 'ਚ ਕਰਵਾਇਆ ਗਿਆ ਭਰਤੀ। ਦਿੱਲੀ ਵਿੱਚ ਇਮਾਰਤ ਤੋਂ ਡਿੱਗਿਆ ਏਸੀ, ਨੌਜਵਾਨ ਦੀ ਮੌਤ, ਸਕੂਟਰ ਤੇ ਬੈਠ ਕੇ ਦੋਸਤ ਨਾਲ ਕਰ ਰਿਹਾ ਸੀ ਗੱਲ, ਸਿਰ ਤੇ ਡਿੱਗਿਆ ਏਸੀ ਦਾ ਬਾਹਰੀ ਯੂਨਿਟ। ਯੂਪੀ ਵਿੱਚ ਖਰਾਬ ਮੌਸਮ ਕਾਰਨ 2 ਉਡਾਨਾਂ ਡਾਈਵਰਟ, 8 ਉਡਾਨਾਂ 'ਚ ਦੇਰੀ। ਪੁਣੇ ਵਿੱਚ 24 ਘੰਟਿਆਂ ਦੌਰਾਨ 101 mm ਬਾਰਿਸ਼ ਹੋਈ ਰਿਕਾਰਡ।
ਯੂਪੀ ਸਣੇ 11 ਸੂਬਿਆਂ ਵਿੱਚ ਭਾਰੀ ਮੀਂਹ ਦਾ ਅਲਰਟ। ਉੜੀਸਾ ਵਿੱਚ ਆਸਮਾਨੀ ਬਿਜਲੀ ਡਿੱਗਣ ਕਾਰਨ 6 ਲੋਕਾਂ ਦੀ ਹੋਈ ਮੌਤ। ਹਿਮਾਚਲ ਵਿੱਚ ਵੀ ਯੈਲੋ ਅਲਰਟ। ਆਸਟ੍ਰੇਲੀਆ ਏ ਦੀ ਟੀਮ 72 ਦੌੜਾਂ ਤੇ ਹੋਈ ਆਲ ਆਊਟ, ਭਾਰਤ ਨੂੰ ਮਿਲੀ ਵੱਡੀ ਜਿੱਤ। ਦੇਸ਼ ਵਿਦੇਸ਼ ਦੀਆਂ ਖਬਰਾਂ ਵੇਖਣ ਲਈ ਇਸੇ ਤਰ੍ਹਾਂ ਜੁੜੇ ਰਹੋ Jagbani ਟੀਵੀ ਨਾਲ।